ਕਿਸ ਤਰ੍ਹਾਂ ਦੀ ਗੱਲ ਹੁੰਦੀ ਹੈ ਸਾਡਾ ਜਿਹੜਾ ਯੂਥ ਹੈ ਇਹ ਜਨਰੇਸ਼ਨ ਉਹ ਕਹਿੰਦੀ ਕਿ ਕੇਸ ਰੱਖਣ ਦੀ ਕੀ ਜ਼ਰੂਰਤ ਆਪਾਂ ਨੂੰ ਹਾਂਜੀ ਸਿੱਖੀ ਤਾਂ ਮੰਨ ਦੇ ਵਿੱਚ ਹੋਣੀ ਚਾਹੀਦੀ ਨਾ ਕੇਸ ਰੱਖਣ ਨਾਲ ਕੀ ਹੋਏਗਾ ਇਹ ਦਾਤ ਸਾਨੂੰ ਦਸ਼ਮੇਸ਼ ਪਿਤਾ ਜੀ ਨੇ ਆਪਣੇ ਸਰਬੰਸ ਦਾ ਖੂਨ ਡੋਲ ਕੇ ਧਰਤੀ ਦੇ ਉੱਤੇ ਤਾਂ ਸਾਡੇ ਸਿਰ ਤੇ ਕੇਸ ਨੇ ਅੱਜ ਅੱਜ ਸਾਨੂੰ ਕਿਸੇ ਨੇ ਸ਼ਸਤਰਧਾਰੀ ਹੋ ਕੇ ਜੀਨ ਨਹੀਂ ਸੀ ਦੇਣਾ ਸਾਨੂੰ ਕਿਸੇ ਨੇ ਆ ਕੇਸ ਰੱਖ ਕੇ ਬਾਹਰ ਨਿਕਲਣ ਨਹੀਂ ਸੀ ਦੇਣਾ ਜੇ ਉਹ ਫਰਜੰਦ ਨੀਹਾਂ ਵਿੱਚ ਨਾ ਜਿਹੜੇ ਜਾਂਦੇ ਜਦੋਂ ਚਮਕੌਰ ਦੀ ਗੜੀ ਦੇ ਵਿੱਚ ਸਿੰਘ ਸ਼ਹੀਦ ਹੋ ਗਏ ਨੇ ਸੈਭ ਜਾਦੇ ਸ਼ਹੀਦ ਹੋ ਗਏ ਨੇ ਮਹਾਰਾਜ ਜੀ ਨੇ ਜਾਣਾ ਤਾਂ ਕਲਗੀਧਰ ਪਾਤਸ਼ਾਹ ਨੇ ਸਤਕਾਰ ਸਹਿਤ ਦੂਰੋਂ ਖੜ ਕੇ ਆਪਣਾ ਜੂڑا ਉਤਾਰਿਆ ਜੀ ਤੇ ਸਿੰਘਾਂ ਨੇ ਪੁੱਛਿਆ ਕਿ ਮਹਾਰਾਜ ਜੀ ਆਪ ਜੀ ਨੰਗੇ ਪੈਰੀ ਜਾਓਗੇ ਪਾਸ਼ਾ ਕਹਿੰਦੇ ਮੇਰੇ ਸਿੱਖ ਸ਼ਹੀਦ ਹੋਏ ਪਏ ਨੇ ਕਿਸੇ ਦੇ ਕੇਸ ਮੈਂ ਨਹੀਂ ਚਾਹੁੰਦਾ ਕਿ ਮੇਰੇ ਪੈਰਾਂ ਤੋਂ ਵਾਇਗਰ ਤੇ ਤੁਸੀਂ ਸੋਚੋ ਕੇਸਾਂ ਦੀ ਕਿੰਨੀ ਵੱਡੀ ਮਹਾਨਤਾ ਹੋਊਗੀ ਆਪ ਕਲਗੀਆਂ ਵਾਲਾ ਦਾਤਾ ਜਿਨ੍ਹਾਂ ਦੇ ਸਤਕਾਰ ਲਈ ਆਪਣਾ ਜੂڑا ਉਤਾਰ ਗਏ ਲੋਹ ਖੰਡੇ ਖੜੇ ਹੋ ਗਏ